amritsar ਦੇ ਭਿੰਡੀਆਂ ਸੈਂਦਾ ਹਲਕੇ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪੰਚਾਇਤੀ ਚੋਣਾਂ ਲਈ ਕਾਗਜ਼ ਭਰਨ ਮੌਕੇ ਇੱਥੇ ਗੋਲੀਆਂ ਚੱਲ ਗਈਆਂ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਖਵਿੰਦਰ ਸਿੰਘ ਅਤੇ ਉਸਦੇ ਸਾਥੀ ਤੇ ਕਾਂਗਰਸੀ ਵਰਕਰਾਂ ਦੇ ਵੱਲੋਂ ਹਮਲਾ ਕਰਨ ਦੇ ਇਲਜ਼ਾਮ ਲੱਗੇ ਨੇ। ਹਮਲੇ ਦੇ ਵਿੱਚ ਦੋ ਨੌਜਵਾਨਾਂ ਨੂੰ ਗੋਲੀ ਲੱਗਣ ਕਾਰਨ ਉਹਨਾਂ ਨੂੰ ਹਸਪਤਾਲ ਦੇ ਆਈਸੀਯੂ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਇਹਨਾਂ ਜ਼ਖਮੀਆਂ ਦਾ ਬਿਆਨ ਵੀ ਸਾਹਮਣੇ ਆਇਆ। ਆਓ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ।
ਰੋਲ ਮਾਰਿਆ, ਅਸੀਂ ਸੁੱਤੇ ਪਏ ਘਰੋਂ ਗਏ ਬਿੱਲੇ ਮਗਰ।
ਨਿਆਂ ਹੋਊਗਾ ਭੈਣ, ਨਿਆਂ ਹੋਊਗਾ ਤੁਹਾਡੇ ਦਾ
ਮੇਰੇ ਪੁੱਤਾਂ ਨੂੰ ਰੋਲ ਰੋਲ ਹੀ ਮਾਰਿਆ ਇਹਨਾਂ ਨੇ।
ਨਿਆਂ।
ਸ਼ੂਟਰ ਬੜੇ ਜੀ ਇਹਨਾਂ ਕੋਲ, ਐਡੀ ਡੇ ਦਾਤਰ ਵੱਡੇ ਤੇ ਪਿਸਤੌਲ ਇਹਨਾਂ ਕੋਲ ਜੀ।
ਮਾਤਾ, ਨਿਆਂ ਹੋਊਗਾ ਤੁਹਾਡੇ।
ਸ਼ੂਟਰਾਂ ਨੇ ਮਾਰਿਆ, ਪੈਰ ਫੌਜੀ ਰੋਲ ਰੋਲ ਮਾਰਿਆ ਮੇਰੇ ਪੁੱਤਾਂ ਨੂੰ।
ਆ ਪਾਣੀ ਪਿਓ ਨਾ ਮਾਤਾ ਨੂੰ, ਪਾਣੀ ਲਿਆ ਕੇ, ਪਾਣੀ ਲਿਆ ਕੇ।
ਆ ਪਹਿਲਾਂ ਹੀ ਚਾਂਸ ਕੋਤਵੇ ਤੇ ਨਾ ਬਾਲਟੀ 'ਚ ਵੜਿਆ।
ਨਹੀਂ ਮਾਤਾ, ਹੌਸਲਾ ਕਰੋ ਤੁਸੀਂ,
ਮੈਨੂੰ ਮਾਂ ਨਹੀਂ, ਮੇਰੇ ਪੁੱਤ ਕਿਹੜਾ ਨਸ਼ਾ ਕਰਦੇ, ਸ਼ੂਟਰਾਂ ਨੇ ਮਾਰਿਆ।
ਹੌਸਲਾ ਕਰੋ ਤੁਸੀਂ। ਉਹਨਾਂ ਤੇ ਸਖਤ ਕਾਰਵਾਈ ਹੋਊਗੀ, ਕਿਸੇ ਗੱਲ ਦੀ
ਕਲਿਆ ਉਹ ਬੱਚੇ ਵੀ ਤੇ ਜਨਾਨੀਆਂ ਵੀ ਉਹਨਾਂ ਦੀ ਚੁੱਕ ਚੁੱਕ
ਫਿਕਰ ਨਾ ਕਰੋ, ਉਹਨਾਂ ਸਖਤ ਕਾਰਵਾਈ ਹੋਊਗੀ।
ਪਰ ਸਰ ਮਾਰਿਆ ਵੀ ਬਹੁਤ ਬਹੁਤ
ਨਾ ਬੜਾ ਇੱਕ ਬਨੇ ਇੱਟ ਵੱਟਾ ਚਲਾਤਾ ਇੱਕ ਬਨੇ ਉਹਨਾਂ ਨੇ ਮੇਰੇ ਪੁੱਤਾਂ ਨੂੰ ਠੀਕ। ਹਾਏ ਮੈਂ ਮਰ ਗਈ ਲੱਖਿਆ, ਹਾਏ ਮੇਰੀ ਇਹ ਜਾਨੇ, ਹਾਏ ਲੱਖਿਆ, ਹਾਏ ਲੱਖਿਆ, ਹਾਏ ਲੱਖਿਆ ਮਾਨ ਕੇ ਮਾਰੇ ਗਏ ਲੱਖਿਆ।
ਆ ਪਾਣੀ ਨਹੀਂ ਯਾਰ।
ਉੱਥੇ ਹੀ ਮੌਕੇ ਦੇ ਉੱਤੇ ਪਹੁੰਚੇ ਟਰਾਂਸਪੋਰਟ ਮੰਤਰੀ ਅਤੇ ਦੂਜੇ ਪਾਸੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਤੇ ਰਾਜਾ ਸਾਂਸੀ ਹਲਕਾ ਇੰਚਾਰਜ ਸੋਨੀਆ ਮਾਨ ਪਹੁੰਚੇ, ਜਿਨ੍ਹਾਂ ਨੇ ਇਸ ਘਟਨਾ ਦੀ ਨਿੰਦਿਆ ਕੀਤੀ ਹੈ ਅਤੇ ਉਹਨਾਂ ਨੇ ਵਿਰੋਧੀ ਧਿਰ ਤੇ ਖੂਬ ਨਿਸ਼ਾਨੇ ਸਾਧੇ।
ਭਿੰਡੀ ਸੈਦਾਂ ਦੇ ਵਿੱਚ ਸਾਡਾ ਜਿਹੜਾ ਸੰਗਠਨ ਦਾ ਇੰਚਾਰਜ ਸਕੱਤਰ ਲਖਵੀਰ ਸਿੰਘ ਲੱਖਾ ਮੁੰਡਾ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਨਾਲ ਉਹਦੇ ਅਸੀਂ ਨੋਮੀਨੇਸ਼ਨ ਕੀਤੀ ਸੀ, ਸਾਡਾ ਉਮੀਦਵਾਰ ਸੀਗਾ, ਉਹਦੇ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰਤਾ, ਬਹੁਤ ਸੀਰੀਅਸ ਆ ਉਹ। ਉਹਨਾਂ ਨੇ ਗੋਲੀਆਂ ਮਾਰੀਆਂ, ਦਾਤਰਾਂ ਨਾਲ, ਹਥਿਆਰਾਂ ਨਾਲ, ਮਤਲਬ ਜੋ ਉਹਨਾਂ ਕੋਲ ਹੋਇਆ ਉਹਨਾਂ ਨੇ ਕੀਤਾ। ਸਾਡੇ ਚਾਰ ਜਿਹੜੇ ਮੁੰਡੇ ਆ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਚਾਰ ਵਰਕਰ ਜਿਹੜੇ ਆ, ਉਹ ਬਹੁਤ ਬੁਰੀ ਤਰ੍ਹਾਂ ਜਿਹੜੇ ਜ਼ਖਮੀ ਹੋਏ ਆ। ਹੁਣੇ ਹੀ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ, ਸਾਡੇ ਕੈਬਨਿਟ ਮਿਨਿਸਟਰ ਭੁੱਲਰ ਸਾਹਿਬ, ਡੀਆਈਜੀ ਸਾਹਿਬ ਨਾਲ ਗੱਲ ਕਰ ਰਹੇ। ਅਸੀਂ ਉਹਨਾਂ ਨੂੰ ਮੰਗ ਕੀਤੀ ਹੈ ਕਿ ਸ- ਜਿਹੜੇ ਦੋਸ਼ੀ ਨੇ ਇਹਨਾਂ ਨੂੰ ਤੁਰੰਤ ਫੜੋ ਔਰ ਜਿਹੜਾ ਪਰਚਾ ਜਿਨ੍ਹਾਂ ਦੀ ਸਿਆਸੀ ਪਨਾਹ ਆ, ਜਿਨ੍ਹਾਂ ਨੇ ਕੱਲ੍ਹ ਵੀ ਗੜਬੜ ਕਰਾਈ ਰਾਜਾ ਸਾਂਸੀ ਦੇ ਵਿੱਚ, ਅੱਜ ਵੀ ਗੜਬੜ ਕਰਾਈ ਆ, ਉਹਨਾਂ ਤੇ ਨਾਲ ਇਹ ਪਰਚਾ ਕੀਤਾ ਜਾਵੇ ਤੇ ਇਹ ਤੁਰੰਤ ਹੀ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਹਮਲਾਵਰ ਜਿਹੜੇ ਆ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਇਹ ਬਹੁਤ ਨੀਵੇਂ ਲੈਵਲ ਦੀ ਕਾਂਗਰਸੀ ਹਰ ਥਾਂ ਤੇ ਕੋਸ਼ਿਸ਼ ਕਰ ਰਹੇ। ਕਾਂਗਰਸ ਦਾ ਪੁਰਾਣਾ ਕਲਚਰ ਆ, ਸਾਡੇ ਬੰਦੇ ਜਿਹੜੇ ਸਾਊ ਆ ਵਿਚਾਰੇ, ਤੇ ਕਾਂਗਰਸ ਦਾ ਪੁਰਾਣਾ ਕਲਚਰ ਆ, ਹਰ ਥਾਂ ਤੇ ਧੱਕਾ ਕਰਦੇ ਆ। ਸੋ ਅੱਜ ਜਿਹੜਾ ਧੱਕਾ ਹੋਇਆ ਇਹ ਬਹੁਤ ਬਹੁਤ ਵੱਡਾ ਧੱਕਾ ਹੋਇਆ ਸਾਡੇ ਨਾਲ, ਪਰ ਅਸੀਂ ਆਪਣੀ ਪਾਰਟੀ ਦੇ ਵਰਕਰਾਂ ਦੇ ਨਾਲ ਆ।
ਭੁੱਲਰ ਸਾਹਿਬ ਵੀ ਆਏ ਆ, ਮੈਂ ਵੀ ਆਇਆ, ਸੋਨੀਆ ਮਾਨ ਜੀ ਸਾਡੇ ਹਲਕਾ ਇੰਚਾਰਜ, ਜੋ ਵੀ ਗੁਰਪ੍ਰਤਾਪ ਹੋਣੀ, ਸਾਰੇ ਸਾਰੀ ਪਾਰਟੀ ਇੱਥੇ ਆ। ਔਰ ਅਸੀਂ ਜਿੰਨਾ ਚਿਰ ਤੱਕ ਪੁਲਿਸ ਸਾਨੂੰ ਇਨਸਾਫ ਨਹੀਂ ਦੇਊਗੀ, ਅਸੀਂ ਇਹਨਾਂ ਬੰਦਿਆਂ ਦੇ ਨਾਲ।
ਬਹੁਤ ਹੀ ਮੰਦਭਾਗੀ ਗੱਲ ਹੈ ਔਰ ਅੱਜ ਮੇਰੇ ਨਾਲ ਲਾਲਜੀਤ ਭੁੱਲਰ ਜੀ, ਸਾਡੇ ਟਰਾਂਸਪੋਰਟ ਮਿਨਿਸਟਰ, ਇੱਥੇ ਖੜੇ ਨੇ ਔਰ ਪਤਾ ਲਿਪੀ ਲੈਣ ਵਾਸਤੇ ਆਏ ਹੈ। ਮੇਰਾ ਲਖਵਿੰਦਰ ਲੱਖਾ, ਅਹ ਜਿਹੜਾ ਸਾਡਾ ਸੰਗਠਨ ਇੰਚਾਰਜ ਹੈ ਔਰ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਰਹੇ ਸੀਗੇ ਜਸਰਾ ਹੂਰ ਤੋਂ, ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ ਹੈ ਔਰ ਉਹਨਾਂ ਦੇ ਜਿਹੜੇ ਮਦਰ ਹੈ, ਉਹ ਸਾਡੇ ਬਲਾਕ ਸੰਮਤੀ ਮੈਂਬਰ ਲੜ ਰਹੇ ਸੀਗੇ। ਔਰ ਜਿਹੜਾ ਸਾਡਾ ਪਿੰਡੀਆਂ ਸੈਦਾ ਰਾਜਸਥਾਨ ਹਲਕੇ ਦਾ ਸਭ ਤੋਂ ਵੱਡਾ ਪਿੰਡ ਹੈ ਔਰ ਸਰਪੰਚੀ ਦੀ ਇਲੈਕਸ਼ਨ ਵੇਲੇ ਵੀ ਇਹਨਾਂ ਨੇ ਧੱਕਾ ਕੀਤਾ, ਜਦ ਕਿ ਮੇਰੇ ਜਿਹੜੇ ਅਹ ਮੇਰਾ ਜਿਹੜਾ ਪਿੰਡੀਆਂ ਸੈਦਾ ਤੋਂ ਲੱਖਾ ਹੈ, ਉਹਦੇ ਸੱਤ ਮੈਂਬਰ ਹੈ ਪੰਚਾਇਤ ਦੇ ਔਰ ਇੱਕ ਸਰਪੰਚ ਦੇ ਕੋਈ ਵੀ ਨਹੀਂ। ਔਰ ਸਰਪੰਚ ਨੇ ਉਦੋਂ ਵੀ ਧੱਕਾ ਕੀਤਾ ਸੀ ਸਰਕਾਰੀਆਂ ਨੇ ਔਰ ਕੱਲ ਵੀ ਕਮੇਟੀ ਘਰ ਦੇ ਵਿੱਚ ਇਹਨੇ ਆਪਣੇ ਅਹ, ਜਿਹੜੇ ਅਹ, ਸਾਹਮਣੇ ਕਾਗਜ਼ ਭਰਨ ਵਾਲੇ ਬੰਦੇ ਸੀਗੇ, ਉਹਨਾਂ ਤੋਂ ਗੁੰਡਾਗਰਦੀ ਕਰਵਾਈ, ਲੜਾਈ ਝਗੜਾ ਕਰਵਾਇਆ। ਔਰ ਅੱਜ ਲੱਖਾ ਕੈਂਪੇਨ ਕਰਨ ਜਾ ਰਿਹਾ ਸੀਗਾ, ਉਹਦੇ ਤੇ ਵਾਰ ਕਰਵਾਇਆ। ਔਰ ਜਿਹੜਾ ਨਾਲ ਬਿੱਲਾ ਮੁੰਡਾ ਹੈ, ਉਹਦੇ ਘਰ ਦੇ ਆ- ਉਹਦੇ ਘਰ ਜਾ ਕੇ ਪਏ ਹੈ ਇਹ ਸਾਰੇ ਜਾਣੇ, ਉਹਦਾ ਤੇ ਬਿਲਕੁਲ ਸਿਰ ਹੀ ਪਾੜਤਾ ਇਹਨਾਂ ਨੇ ਦਾਤਰਾਂ ਦੇ ਨਾਲ। ਲੱਖੇ ਦੀ ਵੀ ਦਾਤਰਾਂ ਦੇ ਨਾਲ ਕਾਫੀ ਅਹ, ਸੱਟਾਂ ਲਾਈਆਂ ਨੇ ਔਰ ਇੱਕ ਸਾਡਾ ਦੋ ਭਰਾ ਹੋਰ ਨੇ ਜਿਹੜੇ ਨਾਲ ਹੈ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਇੱਕ ਦਾ ਆਪਰੇਟ ਚੱਲ ਰਿਹਾ ਹੈ, ਇੱਕ ਸੀਰੀਅਸ ਹੈ, ਇੱਕ ਵੈਂਟੀਲੇਟਰ ਦੇ ਉੱਤੇ ਪਿਆ ਹੋਇਆ ਹੈ। ਇਹ ਜੀ ਗੁੰਡਾਗਰਦੀ ਜਿਹੜੀ ਕਾਂਗਰਸ ਹੈ ਉਹ ਕਰ ਰਹੀ ਹੈ ਸ਼ਰੇਆਮ। ਜਿਹੜੀ ਸੱਤਾਧਰ ਦੀ ਅਹ, ਜਿਹੜੀ ਸਰਕਾਰ ਹੈ, ਜਿਵੇਂ ਅਹ, ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਸ਼ਾਂਤ ਤਰੀਕੇ ਦੇ ਨਾਲ ਇਲੈਕਸ਼ਨ ਲੜ ਰਹੇ ਹਾਂ, ਸ਼ਾਂਤ ਤਰੀਕੇ ਦੇ ਨਾਲ ਕਾਗਜ਼ ਜਮ੍ਹਾਂ ਕਰਵਾ ਰਹੇ ਹਾਂ, ਇਹਦਾ ਮਤਲਬ ਇੰਨਾ ਡਰ ਹੈ ਤੁਹਾਨੂੰ ਆਮ ਆਦਮੀ ਪਾਰਟੀ ਦਾ ਕਿ ਤੁਸੀਂ ਸੱਟਾਂ ਲਾਉਣੀਆਂ ਸ਼ੁਰੂ ਕਰਤੀਆਂ, ਤੁਸੀਂ ਮੇਨ ਕੈਂਡੀਡੇਟ ਦੇ ਉੱਤੇ ਸੱਟਾਂ ਲਾ ਰਹੇ ਹੋ। ਜੇ ਤੁਹਾਨੂੰ ਅੱਜ ਹੁਣ ਮੈਨੂੰ ਹੁਣੇ ਫੋਨ ਆਇਆ ਕਿ ਜਿਹੜੀ ਕੈਂਡੀਡੇਟ ਕਾਂਗਰਸ ਦੀ ਲੜ ਰਹੀ ਸੀਗੀ ਲੱਖੇ ਦੇ ਸਾਹਮਣੇ, ਉਹ ਜਾ ਕੇ ਬੈਠੀ ਐਸਡੀਐਮ ਦੇ ਕੋਲ ਕਿ ਮੈਂ ਕਾਗਜ਼ ਵਾਪਸ ਲੈਣਾ ਚਾਹੁੰਦੀ ਹਾਂ, ਮੈਂ ਨਹੀਂ ਇਲੈਕਸ਼ਨ ਲੜਨਾ ਚਾਹੁੰਦੀ। ਇਹਦਾ ਮਤਲਬ ਲੱਖੇ ਦੀ ਇੰਨੀ ਸਹੀ ਹੈਗੀ ਹੈ ਸਾਰੇ ਬੰਨੇ, ਇਸ ਕਰਕੇ ਇਹ ਤੋਂ ਡਰਦੇ ਹੋਏ ਇਹਨਾਂ ਨੇ ਅੱਜ ਹਮਲਾ ਕੀਤਾ। ਕੱਲ ਵੀ ਹਮਲਾ ਕੀਤਾ ਸੀਗਾ, ਹੁਣ ਡਰ ਕੇ ਫਾਈਲ ਵਾਪਸ ਲੈਣਾ ਚਾਹੁੰਦੇ ਆ। ਅਸੀਂ ਕਹਿੰਦੇ ਆ ਕਿ ਇਲੈਕਸ਼ਨ ਲੜ, ਤੂੰ ਸਾਹਮਣੇ ਲੜ, ਜੇ ਅ, ਤੁਹਾਡੇ ਵਿੱਚ ਕੈਪੇਬਿਲਿਟੀ ਹੈਗੀ ਹੈ ਨਾ ਇਲੈਕਸ਼ਨ ਲੜਨ ਦੀ, ਹਿੰਮਤ ਕਰੋ ਉਸ ਇਨਸਾਨ ਦੇ ਅੱਗੇ, ਠੀਕ ਹੈ ਨਾ? ਐਵੇਂ ਗੁੰਡਾਗਰਦੀ ਕਰਨ ਦੇ ਨਾਲ ਕੁਝ ਨਹੀਂ ਹੁੰਦਾ।
ਸੁ- ਜਿਹੜੇ ਸੁੱਖ ਸਰਕਾਰੀਆ ਨੇ ਨਾਲ ਦਿਲਰਾਜ ਸਰਕਾਰੀਆ, ਇਹਨਾਂ ਨੇ ਸਾਡੇ ਸਾਥੀਆਂ ਦੱਸਿਆ ਵੀ ਕੱਲ ਬਲਾਕ ਦੇ ਵਿੱਚ ਆ ਕੇ ਆਪਦੇ ਬੰਦਿਆਂ ਨੂੰ ਸ਼ਹਿ ਦੇ ਕੇ ਪੂਰੀ ਗੁੰਡਾਗਰਦੀ ਕਰਾਈ ਹੈ। ਅੱਜ ਇਹਨਾਂ ਸਾਥੀਆਂ ਨੂੰ ਸਵੇਰੇ ਘਰੋਂ ਚੁੱਕਿਆ ਆ, ਘਰੋਂ ਚੁੱਕ ਕੇ ਇਹਨਾਂ ਨੂੰ ਸੱਟਾਂ ਲਾਈਆਂ ਤੇ ਇਹਨਾਂ ਨੂੰ ਗੋਲੀਆਂ ਮਾਰੀਆਂ। ਤੇ ਜਿਹੜੇ ਆਗੂ ਕਾਂਗਰਸ ਦੇ ਆ ਕੇ ਇਹਨਾਂ ਦੇ ਘਰੇ ਪਏ ਆ ਨਾ, ਉਹ ਬਿਨਾਂ ਕਿਸੇ ਪੋਲੀਟੀਕਲ ਸ਼ਹਿ ਤੋਂ ਬਿਨਾਂ ਨਹੀਂ ਹੋ ਸਕਦਾ, ਕਿਉਂਕਿ ਜਿੰਨਾ ਚਿਰ ਮਗਰ ਸਿਆਸੀ ਸ਼ਹਿ ਨਾ ਹੋਵੇ, ਕੋਈ ਵੀ ਕਿਸੇ ਵੀ ਪਾਰਟੀ ਦਾ ਆਗੂ ਵਰਕਰ ਇੰਨੀ ਹਿੰਮਤ ਨਹੀਂ ਕਰ ਸਕਦਾ। ਬਾਕੀ ਡੀਆਈਜੀ ਸਾਹਿਬ ਨਾਲ ਵੀ ਮੇਰੀ ਗੱਲ ਹੋ ਗਈ ਆ, ਐਸਐਸਪੀ ਸਾਹਿਬ ਨਾਲ ਵੀ। ਉਹਨਾਂ ਨੂੰ ਕਿਹਾ ਵੀ ਜਿਹੜੇ ਵੀ ਦੋਸ਼ੀ ਜਿਨ੍ਹਾਂ ਗੋਲੀਆਂ ਚਲਾਈਆਂ, ਉਹਨਾਂ ਦੇ ਨਜਾਇਜ਼ ਵੈਪਨ ਆ ਜਿਹੜੇ ਪਿਸਟਲ ਆ ਜਾਂ ਬੰਦੂਕਾਂ ਆ, ਕਿਉਂਕਿ ਹੁਣ ਚੋਣ ਜਾਬਤਾ ਲੱਗਾ, ਚੋਣ ਜਾਬਤੇ ਦੌਰਾਨ ਜੇ ਕਿਸੇ ਨੇ ਜਮ੍ਹਾਂ ਨਹੀਂ ਕਰਾਏ ਉਹ ਵੀ ਕਾਰਵਾਈ ਬਣਦੀ ਆ, ਤੇ ਜੇ ਉਹ ਨਜਾਇਜ਼ ਨੇ ਉਹ ਵੀ ਬਰਾਮਦ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਜਿਹੜਾ ਜਿਹੜਾ ਵੀ ਦੋਸ਼ੀ ਆ ਜਾਂਚ ਕਰਕੇ ਉਹਨਾਂ ਤੇ ਸਖਤ ਕਾਰਵਾਈਆਂ ਕੀਤੀਆਂ ਜਾਣ।
ਦੂਜੇ ਪਾਸੇ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਸ਼ੁਰੂਆਤੀ ਤਕਰਾਰ ਨਾਮਜ਼ਦਗੀ ਦੇ ਦੌਰਾਨ ਹੋਈ ਸੀ, ਜਿਸ ਤੋਂ ਬਾਅਦ ਇਹ ਹਮਲਾ ਹੋਇਆ। ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਜੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਕੱਲ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਸੀਗੀਆਂ, ਉੱਥੇ ਰਾਜਸਥਾਨ 'ਚ ਥੋੜ੍ਹਾ ਜਿਹਾ ਮਾਮੂਲੀ ਤਕਰਾਰ ਹੋਇਆ ਸੀ, ਜਿਹਦੇ ਵਿੱਚ ਸੁਰਜੀਤ ਸਿੰਘ ਨਾਂ ਦਾ ਬੰਦਾ ਜ਼ਖਮੀ ਹੋਇਆ ਸੀਗਾ। ਉਸ ਤੋਂ ਬਾਅਦ ਇਹ ਦੋਵੇਂ ਭਿੰਡੀ ਸੈਦਾਂ ਰਹਿਣ ਵਾਲੇ ਸੀਗੇ। ਲਖਵਿੰਦਰ ਸਿੰਘ ਜਿਹੜੇ ਕਿ ਆਪ ਕੈਂਡੀਡੇਟ ਆ, ਉਹਨਾਂ ਨੂੰ ਅੱਜ ਘੇਰ ਕੇ ਤੇ ਕੁੱਟਿਆ ਗਿਆ ਔਰ ਉਹਨਾਂ ਦੇ ਕਾਫੀ ਸੱਟਾਂ ਮਾਰੀਆਂ, ਜਿਹਦੇ ਵਿੱਚ ਚਾਰ ਪੰਜ ਵਿਅਕਤੀ ਜ਼ਖਮੀ ਹੋਏ ਆ, ਜੇ ਕਿ ਜੇ- ਜੋ ਜੇਰੇ ਇਲਾਜ ਨੇ ਅਮਨਦੀਪ ਹਸਪੀਟਲ। ਉਹਨਾਂ ਦੀ ਸਟੇਟਮੈਂਟ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ, ਪਰਚਾ ਦਰਜ ਕਰਕੇ ਉਹ ਕੀਤੀ ਜਾਏਗੀ।
ਸਰ, ਕਹਿੰਦੇ ਕੁਝ ਗੋਲੀਆਂ ਗਾਲੀਆਂ ਵੀ ਚਲੀਆਂ ਜੀ?
ਹਾਂਜੀ, ਉਹ ਵੈਰੀਫਾਈ ਕਰ ਰਹੇ ਜੀ, ਜੋ ਡਾਕਟਰ ਰਿਪੋਰਟ ਦੇਣਗੇ ਉਹਦੇ ਮੁਤਾਬਕ ਗੋਲੀਆਂ ਦਾ ਵੀ ਹੋਇਆ ਜੀ।
ਸਰ, ਇਸ ਧਿਰ ਵੱਲੋਂ ਕਿੰਨੇ ਬੰਦੇ ਜ਼ਖਮੀ ਤੇ ਦੂਜੀ ਧਿਰ ਵੱਲੋਂ ਕੋਈ ਜ਼ਖਮੀ ਹੈ ਜੀ?
ਹਾਲੇ ਕਰ ਰਹੇ ਆ ਜੀ, ਇਹਨਾਂ ਦੇ ਚ- ਦੂਜੀ ਧਿਰ ਦਾ ਹਾਲੇ ਪਤਾ ਨਹੀਂ ਆ। ਜਿਹੜਾ ਇੱਥੇ ਐਡਮਿਟ ਹੋਏ ਨੇ ਉਹ ਅਹ, ਚਾਰ ਬੰਦੇ ਇੱਥੇ ਐਡਮਿਟ ਨੇ ਜੀ।
ਦੇਖਿਆ ਜਾਵੇ ਤਾਂ ਨਾਮਜ਼ਦਗੀ ਫਾਰਮ ਭਰਨ ਸਮੇਂ ਇੱਥੇ ਜਿਹੜਾ ਇਹ ਹਮਲਾ ਹੋਇਆ, ਇਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।